ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਲਵ ਕੋਲ ਪਹੁੰਚ ਚੁੱਕੇ ਜੀ, ਪਿੰਡ ਫੈਰੋਸ਼ਾਹ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਨੇ ਕੋਈ ਤਿੰਨ ਚਾਰ ਲੱਖ ਰੁਪਏ ਝੋਟੇ ਸੇਲ ਹੈ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸੰਦੀਪ ਵੀਰ, ਸਤਿ ਸ੍ਰੀ ਅਕਾਲ।
ਹਾਂ, ਹੋਰ ਸੁਣਾਓ?
ਹੋਰ ਸਿਹਤਾਂ ਠੀਕ ਠਾਕ, ਘਰੇ ਪਰਿਵਾਰ?
ਮੇਰਾ ਮੇਰਾ ਸਭ ਸਭ ਠੀਕ ਹੈ ਜੀ।
ਤੇ ਧੰਨ ਭਾਗ ਨੇ ਸਾਡੇ ਚਰਨ ਪਏ ਨੇ ਤੁਹਾਡੇ, ਤੇ ਟਾਈਮ ਥੋੜਾ ਲੱਗ ਗਿਆ ਨਾ, ਨੌ ਦਸ ਮਹੀਨੇ ਹੋ ਗਏ ਆਪਾਂ ਨੂੰ ਵੀਡੀਓ ਪਾਏ ਨੂੰ।
ਚਲੋ ਚਲੋ ਕਦੇ ਮਾਰ ਕੋਈ ਗੱਲ ਨਹੀਂ, ਫਿਰ ਕੀ ਹੈ ਜੀ। ਹੂੰ
ਘਰੇ ਥੋੜੀ ਜਿਹੀ ਪ੍ਰੋਬਲਮ ਸੀ, ਡੈਡੀ ਜੀ ਨਹੀਂ ਸੀ ਠੀਕ, ਤੇ ਉਹਦੇ ਕਰਕੇ ਫਿਰ ਹਾਂਜੀ ਹੁਣ ਕਿਰਪਾ ਹੈ ਮਹਾਰਾਜ ਦੀ।
ਅੱਛਾ ਜੀ, ਹੁਣ ਸੈੱਟ ਹੈ ਜੀ। ਚਲੋ ਚਲੋ ਚਲੋ।
ਆਪਣਾ ਸੰਦੀਪ ਜੀ ਪਹਿਲਾਂ ਵੀ ਦੱਸਦੇ ਰਹੇ ਤੁਹਾਨੂੰ ਤੇ ਵੀਡੀਓ 'ਚ ਵੀ ਵੀ ਮੇਨ ਕਾਰੋਬਾਰ ਸਾਡਾ ਦੁੱਧ ਦਾ, ਪਰਲੇ ਪਾਸੇ ਸਾਰੇ ਆਪਣੇ ਪਸ਼ੂ ਬੱਝੇ ਨੇ ਦੁੱਧ ਵਾਲੇ, ਤੇ ਬਟਾਲੇ ਲੱਗੀ ਆ ਬੰਦਾ।
ਹਾਂਜੀ ਹਾਂਜੀ, ਦੁੱਧ ਦਾ ਕੰਮ ਆ। ਠੀਕ ਹੈ ਠੀਕ ਹੈ। ਅੱਛਾ ਜੀ, ਅੱਛਾ।
ਤੇ ਡੈਡੀ ਜੀ ਨਾ ਠੀਕ ਹੋਣ ਕਰਕੇ ਫਿਰ ਦੁੱਧ ਵੀ ਮੈਨੂੰ ਸਾਰਾ ਕੰਮ ਤੇ ਫਿਰ ਵਪਾਰ ਦਾ ਰੋਕਿਆ।
ਨਹੀਂ ਫਿਰ ਔਖਾ ਔਖਾ ਹੋ ਜਾਂਦਾ ਜੀ, ਔਖਾ।
ਇਹ ਮੇਰਾ ਸ਼ੌਂਕ ਆ ਸੰਦੀਪ ਵੀਰ।
ਹਾਂ ਅੱਛਾ,
ਹੁਣ ਡੈਡੀ ਜੀ ਲੈ ਕੇ ਦੁੱਧ ਤੇ ਜਾਣ ਲੱਗ ਪਏ ਨੇ, ਤੇ ਹੁਣ ਫਿਰ ਮੈਂ ਫਿਰ ਕੰਮ ਸ਼ੁਰੂ ਕੀਤਾ ਵਾ।
ਨਹੀਂ ਨਹੀਂ, ਚਲੋ ਚਲੋ ਵਧੀਆ, ਸਾਈਡ ਬਿਜ਼ਨਸ ਹੈ ਬਾਈ ਜੀ।
ਤੇ ਚਲੋ ਮਹਾਰਾਜ ਕਿਰਪਾ ਕਰੇ, ਬਾਬਾ ਦੀਪ ਸਿੰਘ, ਫਿਰ ਸਟਾਰਟ ਕੀਤਾ ਨਵਾਂ ਕੰਮ ਤੇ ਚੰਗਾ ਮਾਲ ਆ।
ਹਾਂਜੀ ਚਲੋ ਠੀਕ ਹੈ
ਹਰਿਆਣੇ ਦੀਆਂ ਝੋਟੀਆਂ ਨੇ ਵੀਰ ਜੀ, ਕਰਨਾਲ ਏਰੀਏ ਦੀਆਂ, ਤੇ ਚੰਗੀਆਂ ਚੋ ਚਵਾ ਕੇ ਘਰੋਂ ਤਸੱਲੀ ਕਰਕੇ ਲਿਆਈ ਦੀਆਂ ਵਾ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਬਾਕੀ ਆਪ ਤਿੰਨ ਝੋਟੀਆਂ ਨੇ, ਚਾਰ ਲਿਆਂਦੀਆਂ ਸੰਦੀਪ, ਇੱਕ ਵੀਰ ਵੇਚੀ ਆ।
ਤਿੰਨ ਹੀ ਚਾਰ ਜੀ? ਆ ਆ ਜਾਓ ਆ ਜਾਓ।
ਹਾਂਜੀ, ਇਹ ਇਹ ਸੰਦੀਪ ਵੀਰ ਪਹਿਲਾ ਸੂਆ, ਚਾਰ ਦੰਦ ਝੋਟੀ ਆ, ਦਸਾਂ ਤੋਂ ਪੰਦਰਾਂ ਦਿਨਾਂ ਦਾ ਸੂਆ।
ਪਹਿਲਾ ਸੂਆ ਲੈਣਾ ਨਾ ਜੀ? ਅੱਛਾ ਜੀ, ਕੱਟਾ ਨਾ ਜੀ?
ਹਾਂਜੀ, ਕੱਟਾ ਆ, ਇਹਨੇ ਕੱਟੀ ਜੇ ਇਹਦੇ ਮਗਰ।
ਅੱਛਾ ਕੱਟੀ ਆ।
ਹਾਂਜੀ, ਇਹਦੇ ਮਗਰ ਕੱਟੀ ਆ।
ਲਓ ਜੀ, ਕਿੰਨਾ ਫਿਰ ਦੁੱਧ ਆ ਜੀ?
ਦੁੱਧ ਸੰਦੀਪ ਵੀਰ ਇਹਦੇ ਕੋਲੋਂ ਬਾਰਾਂ ਕਿਲੋ ਮੈਂ ਚੋ ਕੇ ਨਾ ਦੋ ਡੰਗ ਫੇਰ ਲਿਆਂਦੀ ਆ।
ਅੱਛਾ ਠੀਕ ਆ।
ਪਰਸੋਂ ਝੋਟੀਆਂ ਆਈਆਂ ਮੇਰੇ ਕੋਲੇ, ਤੇ ਹੁਣ ਸੰਦੀਪ ਵੀਰ ਗਿਆਰਾਂ ਕਿਲੋ ਆਪਾਂ ਦੋ ਡੰਗ ਕਿਸੇ ਨੂੰ ਵੀ ਮਿਣ ਦਿਆਂਗੇ ਤਸੱਲੀ ਵਾਲਾ।
ਹੂੰ ਠੀਕ ਆ, ਤੋਰ ਲਓ। ਲਓ ਜੀ, ਚਵਾਪ ਸਮਾਨ ਲਓ ਜੀ, ਠੀਕ ਹੈ ਬਿਲਕੁਲ।
ਮੈਂ ਨਾ ਸੰਦੀਪ ਵੀਰ ਚਵਾ ਪਸਮਾ ਇੱਕ ਨੰਬਰ ਦਾ ਹੋਊਗਾ, ਭਾਵੇਂ ਬੱਚਾ ਚੋਲੇ।
ਬਸ ਠੀਕ ਆ, ਆ ਜਾਓ ਆ ਜਾਓ।
ਲੰਮੀ ਬੇਲ ਦੀ ਆ, ਵੱਡੀ ਝੋਟੀ ਆ, ਹਾਈਟ ਹੂਟ ਚ ਚੰਗੀ ਹੈ। ਖਲੋ, ਸੀਲ ਸਲੱਗ ਪੂਰੀਆਂ ਨੇ ਸੰਦੀਪ ਵੀਰ, ਭਾਵੇਂ ਇਦਾਂ ਬਹਿ ਥੱਲੇ।
ਨਹੀਂ ਠੀਕ ਆ। ਹੂੰ
ਖਲੋ, ਆ ਕੈਮਰੇ ਕੂਮਰੇ ਕਰਕੇ ਕਰਦੀਆਂ ਚੁੰਨੀਆਂ ਚੰਨੀਆਂ ਕਰਕੇ।
ਆ ਜਾਓ ਆ ਜਾਓ। ਝੋਟੀ ਨਸਲ ਆ ਪੂਰੀ ਜੀ।
ਸੰਦੀਪ ਵੀਰ ਤਸੱਲੀ ਕਰਕੇ ਲਿਆਉਣਾ ਡੰਗਰ, ਐਡੀ ਦੂਰ ਜਾਣਾ ਤੇ ਜੇ ਚੰਗਾ ਡੰਗਰ ਨਾ ਲਿਆਂਦਾ ਤੇ ਫਾਇਦਾ ਕੋਈ ਨਹੀਂ।
ਹੂੰ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਇਹ ਤਾਂ ਉਹ ਫਾਇਦਾ ਕੀ ਹੈ ਜੀ ਉੱਪਰ। ਹਾਂਜੀ
ਸੰਦੀਪ ਵੀਰ ਇੱਕ ਤੇ ਦੀਵਾਲੀ ਦਾ ਟਾਈਮ ਆ ਤੇ ਇੱਕ ਆਪਣੀ ਵੀਡੀਓ ਪਹਿਲੀ, ਤੇ ਬਸ ਮਤਲਬ ਕਿ ਕੰਮ ਤੋਰਨਾ ਆਪਾਂ, ਠੀਕ ਆ।
ਹੂੰ ਤੋਰਨਾ ਬਿਲਕੁਲ,
ਇੱਕ ਵਾਰੀ ਨਫਾ ਨਾ ਵੀ ਲਵਾਂਗੇ, ਅਗਲੀ ਵਾਰੀ ਲੈ ਲਾਂਗੇ।
ਕੋਈ ਗੱਲ ਨਹੀਂ, ਬਿਲਕੁਲ ਜੀ।
ਸੰਦੀਪ ਵੀਰ ਝੋਟੀ ਤੇ ਮਤਲਬ ਕਿ ਪੈਂਤੀ ਚਾਲੀ ਦੀ ਵੀ ਇਹਦੇ ਵਰਗੀ ਵਿਕ ਜਾਂਦੀ ਆ, ਵੱਡੀ ਝੋਟੀ ਆ, ਫੁੱਲ ਸਾਈਜ਼ ਝੋਟੀ ਆ, ਸ਼ਕੀਨੀ ਸ਼ਕੂਨੀ ਚੰਗੀ ਆ ਦੰਦਾਂ 'ਚ।
ਹਾਂਜੀ ਹਾਂਜੀ ਹਾਂਜੀ,
ਸੰਦੀਪ ਵੀਰ ਪੰਜੀ ਦੀ ਦੇ ਦਈਏ ਝੋਟੀ,
ਇੱਕ ਵੀਹ ਦੀ।
ਇੱਕ ਵੀਹ ਦੀ ਹੋਰ ਕਰ ਦੋ ਮਾਨ ਤਾਂ ਦੀਵਾਲੀ ਕਰਕੇ।
ਚਲੋ
ਤੁਹਾਨੂੰ ਦੱਸਿਆ ਵੀ ਐਰਕਾਂ ਕੰਮ ਚਲਾਉਣਾ, ਸਿਰਫ ਅੱਡਾ ਚਲਾਉਣਾ।
ਨਹੀਂ ਬਿਲਕੁਲ ਬਿਲਕੁਲ,
ਸੰਦੀਪ ਵੀਰ ਜੈਸ ਨੂੰ ਝੋਟੀ ਇੱਕ ਪੰਦਰਾਂ ਦੇ ਦਾਂਗੇ, ਤੇ ਪੰਦਰਾਂ ਚੋਂ ਹੀ ਆਏਗਾ ਦਾ ਮਾਨ ਤਾਨ ਕਰ ਦਾਂਗੇ।
ਨਹੀਂ ਠੀਕ ਆ। ਚਲੋ ਲੋ ਜੀ, ਇੱਕ ਲੱਖ ਪੰਦਰਾਂ ਦਾ ਆਏਗਾ, ਮਾਨ ਤਾਂ ਪੂਰਾ ਹੋਊ, ਪਰ ਵੱਡੀ ਝੋਟੀ ਆ, ਬਹੁਤ ਸੋਹਣੀ ਝੋਟੀ ਆ।
ਸੰਦੀਪ ਵੀਰ ਦੀਵਾਲੀ ਕਰਕੇ ਤੇ ਤੇਰੇ ਕਰਕੇ ਇੱਕ ਬਾਰਾਂ ਦੀ ਝੋਟੀ ਜੈਸ ਨੂੰ ਦੇ ਹੀ ਦੇਣੀ ਆ, ਠੀਕ ਆ।
ਵਾਹ ਜੀ ਵਾਹ। ਨਹੀਂ ਜੈ ਜੀ ਜੈ ਜੀ ਹੈ ਜੈ ਜੀ।
ਵੇਖ ਝੋਟੀ ਸੰਦੀਪ ਵੀਰ, ਇਦਾਂ ਦੀ ਝੋਟੀ ਮੰਡੀ ਅੱਜ ਹੋਵੇ ਉੱਥੇ ਅੰਮ੍ਰਿਤਸਰ ਤੇ ਢਾਈ ਲੱਖ ਦੀ, ਡੇਢ ਲੱਖ।
ਨਹੀਂ ਹੈਗੇ ਹੈਗੇ ਹੈਗੀ ਇੱਕ ਲੱਖ ਬਾਰਾਂ ਵੇਲੇ ਕੁਛ ਵੀ ਰੇਟ ਨਹੀਂਗਾ।
ਹਾਂਜੀ, ਮੈਂ ਨਾ ਇੱਕ ਮਿੰਟ, ਚਲ ਪਰ ਪਰੇ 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 ਪਤਾ
ਹਾਂਜੀ ਚਲੋ ਬਾਈ ਜੀ, ਜੇ ਭਾਅ ਸਹੀ ਹੈ ਤਾਂ ਹੀ ਕੰਮ ਤੁਰਿਆ ਜਾਂਦਾ ਜੀ।
ਇੱਕ ਡਰਦੀਆਂ ਬਹੁਤ। ਹਾਂਜੀ, ਵੱਡੀ ਝੋਟੀ ਆ ਸੰਦੀਪ ਵੀਰ।
ਹਾਂਜੀ, ਇਹਨੂੰ ਕਰ ਲਓ ਬਾਹਰ ਇਹ ਜੀ।
ਆਹ ਵਾਲੀ ਇਹ ਸੰਦੀਪ ਵੀਰ ਦੂਜਾ ਸੂਆ ਝੋਟੀ ਆ, ਸੂਈ ਨੂੰ ਇਹਨੂੰ ਵੀ ਪੰਦਰਾਂ ਦਿਨ ਹੋ ਗਏ ਆ ਤੇ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਚੋ ਕੇ ਤਸੱਲੀ ਵਾਲਾ ਲਿਆਂਦਾ ਮੈਂ ਸੰਦੀਪ ਵੀਰ।
ਹਾਂਜੀ, ਅੱਛਾ, ਠੀਕ ਆ। ਚੌਦਾਂ ਕਿਲੋ ਹੈ ਜੀ।
ਪੈਂਡੇ ਕਰਕੇ ਕੋਈ ਕਿਲੋ ਕਿਲੋ ਝੋਟੀਆਂ ਦੁੱਧ ਘਟੀਆਂ ਨੇ।
ਹਾਂਜੀ ਹਾਂਜੀ,
ਇਹਦੇ ਥੱਲੇ ਹੁਣ ਵੀ ਸੰਦੀਪ ਵੀਰ ਤੇਰਾਂ ਕਿਲੋ ਠੰਡਾ ਕਰਕੇ ਜਿਹੜਾ ਮਰਜ਼ੀ ਕੋਈ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਏ।
ਹਾਂ, ਬਹੁਤ ਚੰਗੀ ਮੈਂ ਜੀ ਵੀ ਸਮਝ ਸਹੀ ਸਹੀ
ਸੰਦੀਪ ਵੀਰ ਨਸਲ ਜਾਤ ਦੀਆਂ, ਏਰੀਆ ਚੰਗਾ ਵਾ।
ਨਾ। ਹਾਂਜੀ ਹਾਂਜੀ, ਇੱਥੇ ਇੱਥੇ ਬੰਨੋ,
ਖਲੋਪ ਬੱਚੇ ਦਾ ਬਹੁਤ ਕਰਦੀਆਂ
ਬਿਲਕੁਲ ਇੱਥੇ ਇੱਥੇ ਬੰਨੋ, ਇੱਥੇ ਬੰਨੋ।
ਬੰਦ।
ਲੈ ਤੁਹਾਨੂੰ ਐ ਨੇੜੇ ਦਿਖਾ ਦੇ ਸ਼ੰਭੂ, ਥਾਂ ਲੈ ਚੈੱਕ ਕਰਾ ਦੇ।
ਪਰ
ਹਾਂ, ਠੀਕ ਆ।
ਸੀਲ ਸਲੱਗ ਪੂਰੀਆਂ ਨੇ ਵੀਰ।
ਹਾਂਜੀ, ਇਹਦਾ ਭਾਜੀ ਫਿਰ ਮੁੱਲ?
ਇੱਧਰ ਆ ਪੁੱਤ, ਤੇਰਾ ਬੱਚਾ ਇੱਧਰ ਇੱਧਰ। ਸੰਦੀਪ ਵੀਰ ਝੋਟੀ ਇਹ ਵੀ ਗੁਣਾਂ ਦੀ ਗੁਥਲੀ ਆ, ਦੁੱਧ ਪੰਦਰਾਂ ਕਿਲੋ ਚਵਾ ਦੂਗੀ ਆਰਾਮ ਨਾਲ ਠੰਡਾ ਕਰਕੇ।
ਹਾਂਜੀ,
ਹੁਣ ਵੀ ਤੇਰਾਂ ਕਿਲੋ ਮਿੰਤੀ ਵਾਲਾ ਪੰਦਰਾਂ ਵਾ ਤੇ ਉਦਾਂ ਤੇਰਾਂ ਕਿਲੋ ਜਿਹੜਾ ਮਰਜ਼ੀ ਵਾਲੇ।
ਠੀਕ ਆ,
ਜੱਸ ਨੂੰ ਇੱਕ ਪੰਜੀ ਦੀ ਦੇ ਦਈਏ।
ਜਾਇਜ਼ ਹੀ ਕਰ ਦਿੰਦੇ ਵੀ।
ਆਵੇ ਸੰਦੀਪ ਵੀਰ ਥਣ ਗੋਲ ਲੱਗਾ, ਗਾੜੀ ਚੱਡਾ ਵੇ ਵੇ ਗਾੜ ਪਛਾੜ ਵੇ ਸੰਦੀਪ ਵੀਰ, ਢਾਈ ਕਿਲੋ ਦੀ ਗਾੜ ਹੀ ਇਹਦੀ ਅਗਲੀ।
ਹੂੰ, ਨਹੀਂ ਠੀਕ ਹੈ ਜੀ। ਹੂੰ, ਬਿਲਕੁਲ।
ਸੰਦੀਪ ਵੀਰ ਤੇਰੇ ਕਰਕੇ ਅੱਜ ਇਹ ਵੀ ਝੋਟੀ ਇੱਕ ਬਾਰਾਂ ਦੀ ਮੈਂ ਮੁੱਲ ਕਰਨ ਦੀ।
ਨਹੀਂ ਠੀਕ ਹੈ।
ਹੁਣ ਨਵਾਂ ਨਵਾਂ ਕੰਮ ਫੇਰ ਸਟਾਰਟ ਕੀਤਾ ਵਾ, ਆਪਾਂ ਮੁੱਲ ਕਰਨੇ ਉਹ ਆ ਵੀ ਇੱਕ ਵਾਰੀ ਬਸ ਕੰਮ ਚਲਾਉਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਬਸ ਜੜ ਜਾਣ। ਚਲੋ ਚਲੋ, ਠੀਕ ਆ,
ਤੇ ਇੱਕ ਬਾਰਾਂ ਦੀ ਤੇਰਾਂ ਕਿਲੋ ਵਾਲੀ ਝੋਟੀ ਦਿੰਦਾ ਨਹੀਂ
ਠੀਕ ਹੈ, ਠੀਕ। ਤੇ ਪਰਲੀ ਜੀ ਫਿਰ ਉਹ?
ਸੰਦੀਪ ਵੀਰ, ਉਹ ਵੀ ਉਹ ਵੀ ਨਗੀਨਾ ਹੀ ਆ।
ਹਾਂਜੀ, ਉਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ ਸੰਦੀਪ ਵੀਰ, ਦੋ ਦੰਦ ਝੋਟੀ ਆ, ਦੋ ਦੰਦ ਝੋਟੀ ਆ।
ਅੱਛਾ, ਦੋ ਦੰਦ ਪਹਿਲਾ ਸੂਆ,
ਦੁੱਧ ਇਹਦੇ ਥੱਲੇ ਵੀ ਚੌਦਾਂ ਕਿਲੋ ਚੋਕ ਲਿਆ, ਤੇਰਾਂ ਕਿਲੋ ਜਿਹੜਾ ਮਰਜ਼ੀ ਵੀਰ ਭਰਾ ਆਣ ਕੇ ਚੋਲੇ, ਦੋ ਡੰਗ ਤਿੰਨ ਡੰਗ, ਪਿਓਰ ਦੋ ਦੰਦ ਹੋਊਗੀ।
ਠੀਕ ਆ। ਹਾਂਜੀ ਹਾਂਜੀ, ਵਾਹ, ਲੇਵਲ ਉਹ ਕਹਿੰਦਾ ਬੜਾ ਕਾਇਮ ਆ। ਠੀਕ ਹੈ ਜੀ ਫਿਰ।
ਇੱਕ ਨਾ ਸੰਗਲ ਪਏ ਸੰਦੀਪ ਵੀਰ ਧਨਿਆਰਿਆਂ ਦਾ ਬਹੁਤ ਕੌਲ ਕਰਦੀਆਂ।
ਹਾਂਜੀ ਹਾਂਜੀ, ਆ ਜਾਓ ਭਾਜੀ, ਆ ਜਾਓ।
ਹਾਂ, ਠੰਡੀਆਂ ਸੀਲੀਆਂ ਬੱਚਿਆਂ ਦਾ ਕਰਦੀਆਂ ਸੰਦੀਪ, ਭਾਵੇਂ ਇਦਾਂ ਬਹਿ ਜਾ ਥੱਲੇ, ਬੱਚਿਆਂ ਦਾ ਕਰਦੀਆਂ ਨੇ
ਬੱਚਿਆਂ ਦੇ ਮਗਰ ਕੀ ਹੈ ਜੀ? ਹੂੰ, ਨਹੀਂ ਠੀਕ ਹੈ,
ਸੰਦੀਪ ਵੀਰ। ਧਾਰਾਂ ਵਧੀਆ ਚਵਾਈ ਹੋਊਗੀ।
ਆ ਜਾਓ। ਇੱਥੇ ਇੱਥੇ ਬੰਨਣਾ ਇਹਨੂੰ,
ਆ ਜਾ ਪੁੱਤ,
ਇੱਥੇ ਬੰਨ ਦੋ ਬਸ। ਲੈ ਸ਼ੰਭੂ, ਨੇੜੇ ਹੋ ਕੇ ਦਿਖਾ ਦੇ ਥਾਂ।
ਆ ਜਾ ਪੁੱਤ।
ਹਾਂ ਹਾਂ, ਤੇ ਚੱਲ। ਹਾਂਜੀ,
ਸੰਦੀਪ ਵੀਰ ਇਹ ਤਾਂ ਝੋਟੀ ਡੇਢ ਵਾਲੀ ਆ, ਪਰ ਆਪਾਂ ਤੁਹਾਨੂੰ ਦੱਸਿਆ ਵਾ ਵੀ ਆਪਾਂ ਇੱਕ ਵਾਰੀ ਬਸ ਆਪਾਂ ਕੰਮ ਚਲਾਉਣਾ, ਅਗਲੇ ਫੇਰੇ ਲੈ ਲਾਂਗੇ ਨਫਾ।
ਹੂੰ ਹੂੰ,
ਐਰਕਾਂ ਬਸ ਭਰਾਵਾਂ ਦਾ ਮਾਣ ਤਾਂ ਨਹੀਂ ਕਰਨਾ।
ਝੋਟੀ ਸੰਦੀਪ ਦੀ ਪੈਂਤੀ ਦੀ ਦੇ ਦਈਏ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ।
ਜਾਇਜ਼ ਹੀ ਕਰ ਦੋ ਹੁਣ, ਉਹ ਵੀ ਜਾਇਜ਼ ਹੀ ਕੀਤੀ ਆ।
ਨਗੀਨਾ ਵਾ ਝੋਟੀ ਵੇ ਸੰਦੀਪ, ਲੇਵਾ ਭਾਂਡਾ ਵੇ, ਸਿੰਗੀ ਵੇ, ਪਿਓਰ ਦੋ ਦੰਦ ਹੋਊਗੀ ਕੱਟੀ।
ਹੂੰ
ਨਸਲ ਜਾਤ ਦੀ ਕਿ ਚੰਗੇ ਟੀਕੇ ਦੀ ਆ।
ਬਿਲਕੁਲ।
ਚਲੋ ਸਾਨੂੰ ਪਤਾ ਨਹੀਂ, ਅਸੀਂ ਆਪਣੇ ਕੋਲੋਂ ਐਵੇਂ ਕਹਿ ਦਈਏ ਵੀ ਆਹ ਟੀਕੇ ਦੀ ਆ, ਉਹ ਟੀਕੇ ਦੀ ਆ, ਪਰ ਚੰਗੀ ਮਤਲਬ ਕਿ ਝੋਟੀ ਵੇਖ ਕੇ ਪਤਾ ਲੱਗਦਾ ਵਾ। ਸੰਦੀਪ ਵੀਰ ਇੱਕ ਪੰਜੀ ਦੇ ਦਾਂਗੇ, ਬਾਕੀ ਜੋ ਤੁਸੀਂ ਮਾਨਤਾਨ ਕਰਨਾ ਕਰੋ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਠੀਕ ਹੈ, ਚਲੋ ਠੀਕ ਹੈ ਜੀ, ਕਰਦੇ ਮੌਕੇ ਮੌਕੇ ਤੇ ਫਿਰ।
ਇੱਕ ਬਾਈ ਦੀ ਦੇ ਦਾਂਗੇ, ਠੀਕ ਆ।
ਲਓ ਠੀਕ ਹੈ,
ਬਾਕੀ ਕੋਈ ਆਊਗਾ ਤੇ ਮਾਨਤਾਨ ਉੱਨੀ ਇੱਕੀ ਕਰ ਦਾਂਗੇ, ਜ਼ਿਆਦਾ ਨਾ ਮੇਰਾ ਭਰਾ ਕਰੇ, ਉੱਨੀ ਇੱਕੀ ਫਿਰ ਵੀ ਮਾਨ ਕਰ ਦੂੰਗਾ ਇੱਕ ਬਾਈ ਚੋਂ, ਠੀਕ ਆ ਜੀ।
ਉੱਨੀ ਕੀ ਹੋ ਬਾਜ਼ਾਰ ਨੇ। ਚਲੋ ਚਲੋ ਠੀਕ ਹੈ,
ਤੇ ਸੰਦੀਪ ਵੀਰ ਇੱਕ ਇਹਨਾਂ ਦੀਆਂ ਮੜੀਆਂ ਧਾਰਾਂ ਮਰਾ, ਇਦਾਂ ਹੀ ਬੱਚਾ ਛੱਡ ਕੇ ਮਾੜਾ ਹੀ ਚੋਣ ਚਵਾਈ ਇਹਨਾਂ ਦੀ ਵੀ ਸੰਦੀਪ ਵੀਰ ਇੱਕ ਨੰਬਰ ਹੋਊਗੀ।
ਕਰ ਠੀਕ ਹੈ,
ਇਧਰ ਪਤਾ
ਐਂ ਮਾਰ ਲਓ ਬਸ।
ਐਂ ਹੀ ਮਾਰ ਦਿੰਦੀ ਸੰਦੀਪ,
ਲੈ ਜੀ, ਦਿਖਾ ਦੇ।
ਪੋਲੀ ਤੇ ਮੋਟੀ ਧਾਰ ਹੋਊ ਸੰਦੀਪ।
ਨਹੀਂ ਠੀਕ ਹੈ,
ਖਲੋ ਪੁੱਤ
ਠੀਕ ਹੈ।
ਖਲੋ, ਉੱਤਰੇ ਨੇ ਝੋਟੀ।
ਹੂੰ
ਲੈ ਪੁੱਤ ਇੱਕ ਮਿੰਟ, ਉਤਰੇ ਲੈਂਦੇ ਨੂੰ ਮਾੜਾ ਜਿਹਾ।
ਉਹ ਦਿਖਾ,
ਆ ਜਾ ਪੁੱਤ ਰਾਜੂ, ਆ ਵੇਖੀ ਬੱਚ- ਝੋਟੀ ਪਸਮਾ ਦੀ ਮਾੜੀ ਜਿਹੀ। ਆਰੋ ਸੰਦੀਪ ਵੀਰ ਇੱਧਰ ਵੇਖ,
ਉਹ ਦਿਖਾ ਦੇ। ਚਲੋ ਠੀਕ ਹੈ ਜੀ।
ਪੋਲੀ ਤੇ ਮੋਟੀ ਧਾਰ ਹੋਊ ਸੰਦੀਪ ਵੀਰ, ਚੋਣ ਚਵਾਈ ਦੀ ਫੇਲ ਨਹੀਂ ਹੋਊ।
ਬਾਕੀ ਕੋਈ ਗੱਲ ਨਹੀਂ ਭਾਈ, ਜਿਹਨੇ ਵੀ ਆਣਾ ਇੱਥੇ ਆਓ, ਆਲਾ ਚੈੱਕ ਕਰੋ ਨਾ ਬਾਈ ਜੀ।
ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ, ਕੋਈ ਚੱਕਰ ਹੀ ਨਹੀਂ ਹੈਗਾ ਵੀਰ।
ਹਾਂਜੀ ਹਾਂਜੀ
ਜਿੰਨੇ ਕਹਿੰਦੇ ਦੂਰੋਂ ਆਉਣਾ, ਰੋਟੀ ਮਿਲੂਗੀ, ਕਮਰਾ ਮਿਲੂਗਾ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਤਰੀ ਉਤਰ ਲੈਂਦਾ ਮਾੜੀ, ਇੱਕ ਮਿੰਟ ਲੱਗਣਾ।
ਆ ਗਈ ਆ ਗਈ।
ਹੁਣ ਆਹ ਝੋਟੀ ਆ, ਕੋਈ ਦਾ ਮੁੱਲ ਥੋੜੀ ਵਿਚਾਰੀ ਦਾ, ਠੰਡੀਆਂ ਸੀਲ ਚ ਲੱਗ ਝੋਟੀਆਂ ਨੇ, ਐਦਾਂ ਧਾਰ ਤੇ ਭਾਵੇਂ ਚੋਲ
ਹੂੰ ਚਲੋ ਮਾਰ ਲਓ ਜੀ,
ਚਲ ਛੱਡ ਦੇ, ਬੰਦੇ ਨੂੰ ਬੰਦੇ ਬੰਦ। ਲੈ ਪੁੱਤ।
ਚਲੋ ਚਲੋ ਤੇ ਬੋਲੋ ਫਿਰ ਨੰਬਰ ਜੀ ਆਪਣਾ।
ਨੰਬਰ ਸੰਦੀਪ ਵੀਰ ਆਪਣਾ ਅਠੱਤਰ ਅੱਠ ਨੱਬੇ ਨੱਬੇ ਛੇ ਚੌਵੀ, ਪਿੰਡ ਪੇਰੋਸ਼ਾਹ ਆ ਆਪਣਾ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਆ।
ਤਹਿਸੀਲ ਬਟਾਲਾ।
ਤੇ ਨਜ਼ਦੀਕ ਸਾਨੂੰ ਬਟਾਲਾ ਤੋਂ ਕਾਹਨੂੰਵਾਨ ਰੋਡ ਜਿਹੜਾ ਵਾ ਉਹ ਨਜ਼ਦੀਕ ਪੈਂਦਾ, ਉਹ ਰੋਡ ਦੇ ਉੱਤੇ ਸਾਡਾ ਪਿੰਡ ਵਾ ਪੇਰੋਸ਼ਾਹ।
ਚਲੋ
ਬਾਕੀ ਫੋਨ ਨੰਬਰ ਆਪਣਾ ਦੱਸਤਾ ਵਾ, ਜਿੰਨੇ ਵੀ ਆਉਣਾ ਫੋਨ ਕਰਕੇ ਆਓ, ਕੋਈ ਚੱਕਰ ਨਹੀਂ, ਘਰੇ ਹੁੰਦੇ ਆ।
ਹਾਂਜੀ ਬਸ।